ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਆਪਣੇ YouTube channel ਤੇ। ਤੇ ਮਿੱਤਰੋ, ਇੱਕ ਬਾਈ ਦਾ ਕਮੈਂਟ ਆਇਆ ਸੀ, ਕਹਿੰਦਾ ਐਂ ਦੱਸਿਓ ਵੀ ਘੋੜੀ ਕਿੰਨੇ ਦੀ ਲਈ ਸੀ, ਕਿੰਨਾ ਕੱਦ ਹੈ ਤੇ ਗੱਭਣ ਹੈ ਜਾਂ ਖਾਲੀ ਹੈ। ਸਾਰਿਆਂ ਤੋਂ ਪਹਿਲਾਂ ਤਾਂ ਬਈ ਤੁਸੀਂ ਘੋੜੀ ਦੇਖ ਸਕਦੇ ਹੋ ਆਪਣੀ, ਲਾਲ ਚੰਬੀ ਘੋੜੀ ਹੈ, ਖੁੱਲੀ ਚੰਬੀ ਹੈ ਹੇਠੋਂ ਵੀ ਤੇ ਕੰਨਾਂ ਕੁੰਨਾਂ ਦੀ ਠੀਕ ਹੈਗੀ। ਓਏ ਸੁੰਦਰੀ। ਤੇ ਜੇ ਪਹਿਲਾਂ ਮੈਂ ਇਹਦੀ ਗੱਲ ਕਰਾਂ ਗੱਭਣ ਦੀ, ਗੱਭਣ ਬਈ ਤੁਹਾਨੂੰ ਇਹਦਾ ਪੇਟ ਦੱਸੇ ਦਊਗਾ, ਊਂ ਤਾਂ ਗੱਭਣ ਹੈ ਘੋੜੀ ਆਪਾਂ ਦੱਸੀਏ ਜੇ। ਇਹ ਘੋੜੀ ਗੱਭਣ ਹੈਗੀ ਨੁਕਰੇ ਘੋੜੇ ਤੋਂ, ਉਰੇ ਸਾਡੇ ਨੇੜੇ ਪਿੰਡ ਉਹਦਾ ਬੱਚਾ ਬਾਕਰਪੁਰ ਵਾਲੇ ਨੂਰੇ ਦਾ। ਚੰਗੇ ਮੈਂ ਉਹਦੀ ਵੀਡੀਓ ਪਾਈ ਹੋਈ ਹੈਗੀ। ਉਹ ਘੋੜੀਆਂ 'ਤੇ ਬਾਹਲੇ ਚੰਗੇ ਬੱਚੇ ਦੇ ਰਿਹਾ, ਹਾਲੇ ਤੱਕ ਉਹਦੇ 'ਚ ਚੰਬਾ ਕੋਈ ਆਇਆ ਨਹੀਂ, ਬਾਕੀ ਕਿਸ ਪਤਾ ਨਹੀਂ ਹੁੰਦਾ ਹੈ ਨਾ। ਚੰਗਾ ਘੋੜਾ ਉਹ, ਚੌਂਹਠ ਇੰਚ ਕੱਦ ਆ ਉਹਦਾ। ਅਤੇ ਕੱਦ ਜੇ ਆਪਾਂ ਅਤੇ ਇਹ ਹੁਣ ਆਪਾਂ ਜੀ ਗੱਲ ਕਰੀਏ, ਬਾਈ ਨੇ ਕਿਹਾ ਸੀ ਕਿੰਨੇ ਦੀ ਲਿਆਂਦੀ ਹੈ। ਲਿਆਂਦੀ ਤਾਂ ਬਈ ਮੈਨੂੰ ਇਹ ਬੱਕਰੀਆਂ ਵੱਟੀ ਮਿਲੀ ਹੈ, ਐ ਮੰਨੋ। ਮੈਨੇ ਇਹਦੇ ਵੱਟੇ ਦੋ ਛੋਟੇ ਮੇਮਣੇ ਮਹੀਨੇ ਮਹੀਨੇ ਦੇ ਅਤੇ ਇੱਕ ਵੱਡੀ ਬੱਕਰੀ ਅਤੇ ਇੱਕ ਪੱਠ ਦਿੱਤੀ ਸੀ। ਉਦੋਂ ਵੀ ਮੈਂ ਦੱਸਦਾ, ਬਾਈ ਨੂੰ ਨਹੀਂ ਦਿੱਤੀ ਜਿਹਤੋਂ ਲਿਆਂਦੀ ਹੈ। ਉਹਦਾ ਮੈਂ ਤੁਹਾਨੂੰ ਦੱਸਦਾ ਕੀ ਸਟੋਰੀ ਸੀ। ਇਹ ਮੈਂ ਜਦੋਂ ਹਾਂ ਉਹ 'ਚ ਪਹਿਲਾਂ ਕੱਦ ਹੀ ਦੱਸ ਦਿੰਦਾ, ਐਡੀ ਗੱਲ ਵੀ ਨਹੀਂ। ਕੱਦ ਬਈ ਊਂ ਤਾਂ ਇਹਦਾ ਜੇ ਆਪਾਂ ਦੇਖੀਏ ਉਣਾਹਠ ਇੰਚ ਹੈ ਫੱਟੀ ਵਾਲਾ, ਜੇ ਆਪਾਂ ਦੂਜੇ ਲੋਟ ਫੀਤਾ ਨੋਰਮਲ ਉਹਦੇ ਵਾਲਾ ਤਾਂ ਅਠਵੰਜਾ ਉਹ ਹੈਗਾ ਆਪਣਾ ਸੱਠ ਇੰਚ ਹੈ। ਅਤੇ ਜੇ ਮੈਂ ਇਹਦੀ ਗੱਲ ਕਰਾਂ ਕਿਵੇਂ ਲਿਆਂਦੀ ਸੀ, ਮੈਂ ਨਾ ਘੋੜੀ ਆਪਣੀ ਉਹ ਲਈ, ਮੇਰੇ ਕੋਲ ਮੈਂ ਘੋੜੀ ਲੈਣੀ ਸੀ ਅਤੇ ਮੇਰੇ ਕੋਲ ਪੈਸੇ ਤਾਂ ਹੈ ਨਹੀਂ ਸੀ। ਹੁਣ ਆਪਾਂ ਕਿੱਥੇ ਬਈ ਗਰੀਬ ਬੰਦੇ ਹਾਂ, ਪੈਸੇ ਕਿੱਥੇ ਜੋੜ ਸਕਦੇ ਹਾਂ ਹੈ ਨਾ। ਬਾਕੀ ਘਰੋਂ ਵੀ ਕੰਡੀਸ਼ਨ ਠੀਕ ਨਹੀਂ ਸੀ। ਮੇਰੀ ਸਕੋਲਰਸ਼ਿਪ ਆਈ ਹੋਈ ਸੀ ਅਤੇ ਮੈਂ ਉਹਦੀ ਘਰੋਂ ਲੈ ਕੇ ਉਹ ਭਰਤੀ ਦੀ ਪਹਿਲਾਂ ਫੀਸ, ਅਤੇ ਸਕੋਲਰਸ਼ਿਪ ਆ ਗਈ। ਮੈਂ ਕਹੀ ਗਿਆ, ਮੈਂ ਮੰਮੀ ਇਹਦਾ ਕਿਵੇਂ ਕਰੀਏ, ਘਰਦਿਆਂ ਨੂੰ ਕਿਹਾ ਮੈਂ, ਅਤੇ ਉਹ ਕਹਿੰਦੇ ਉੱਥੇ ਬੱਕਰੀ ਸੇਲ ਹੈ ਵੀ ਇੱਕ ਅਹੀ ਜਿਹੀ ਲਾਲ ਰੰਗ ਦੀ, ਉਹਦਾ ਲਾਲ ਨਾਗਰੀ, ਲਾਲ ਨਾਗਰੀ ਅਤੇ ਉਹ ਲਿਆਈ ਦਸ ਹਜ਼ਾਰ ਦੀ। ਜਦੋਂ ਬੱਕਰੀ ਲਿਆਇਆ, ਉਹ ਗੱਭਣ ਸੀ ਡੂਢ ਮਹੀਨੇ, ਮਤਲਬ ਢਾਈ ਮਹੀਨੇ ਵਾਂਗੂ ਸੀ, ਡੂਢ ਦੋ ਮਹੀਨੇ ਵਾਂਗੂ ਗੱਭਣ ਦੀ ਕੋਈ ਬੱਕਰੀ। ਅਤੇ ਉਹਨੇ ਆਉਣ ਸਾਰ ਮੇਰੇ ਕੋਲ ਦਿੱਤੀ ਪੱਠ ਬਾਹਲੀ ਸੋਹਣੀ, ਉਹਦਾ ਨਾਂ ਤੀ ਬਿਸਕੀ। ਮੈਂ ਬੜੇ ਚਾਅ ਨਾਲ ਪਾਲੀ, ਉਹ ਵੱਡੀ ਕਰੀ। ਸਾਲ ਮੈਂ ਦੁੱਧ ਦੋ ਦੰਦ ਤੱਕ ਮੈਂ ਉਹ ਭਰਾਈ ਵੀ ਨਹੀਂ, ਅਤੇ ਮਤਲਬ ਜਦੋਂ ਮੈਂ ਸੇਲ ਕਰੀ ਉਦੋਂ ਵੀ ਨਹੀਂ ਭਰਾਈ ਹੋਈ ਸੀ ਉਹ। ਅਤੇ ਫਿਰ ਅਗਲੀ ਵਾਰ ਉਹ ਸੂਈ, ਉਹਨੇ ਦਿੱਤੇ, ਸਾਲ ਬਾਅਦ ਸੂਈ ਤੀ ਉਹ, ਪਹਿਲਾਂ ਭਰੀ ਨਹੀਂ ਉਹ ਬੱਕਰੀ ਵੱਡੀ। ਸਾਲ ਬਾਅਦ ਸੂਈ ਅਤੇ ਉਹਨੇ ਦਿੱਤੇ ਦੋ ਬੱਕਰੇ। ਮੇਰੇ ਮਨ 'ਚ ਤੀ ਮੈਂ ਘੋੜੀ ਲੈਣੀ ਆ ਲੈਣੀ ਹੈ।
ਅਤੇ ਮੈਂ ਮੇਰਾ ਉਸਤਾਦ ਲਾ ਲਓ, ਮੇਰਾ ਮਿੱਤਰ ਲਾ ਲਓ, ਮੇਰਾ ਭਰਾ ਲਾ ਲਓ, ਉਹਨੂੰ ਕਿਹਾ ਮੈਂ ਵੀ ਘੋੜੀ ਲੈਣੀ ਹੈ ਨਾਲ ਦੇ ਪਿੰਡ ਦਾ। ਅਤੇ ਉਹ ਕਹਿੰਦਾ ਵੀ ਕੋਈ ਨਹੀਂ, ਘੋੜੀ ਲਵਾਂਗੇ। ਅਸੀਂ ਗਏ, ਮੈਂ ਇੱਕ ਦਿਨ ਉਹਨੇ ਮੈਨੂੰ ਕਿਹਾ, ਕਹਿੰਦਾ ਅੱਜ ਆ ਜਾਈਂ ਵੀ ਆਪਾਂ ਚੱਲਾਂਗੇ। ਮੈਂ ਕਿਹਾ ਠੀਕ ਹੈ। ਮੈਂ ਗਿਆ ਤੜਕੇ ਨੂੰ ਫੋਨ ਕਰਨ ਤੁਰਨ ਨਹਾਉਣ ਨਹਾ ਨੂਹ ਕੇ ਮੈਂ ਤੜਕੇ ਫੋਨ ਕਰਿਆ, ਮੈਂ ਕਿਹਾ ਚੱਲੀਏ। ਉਹ ਕਹਿੰਦਾ ਬਾਈ ਕੰਮ ਹੋ ਗਿਆ। ਅਤੇ ਮੇਰਾ ਬੜਾ ਮਨ ਜਿਹਾ ਖਰਾਬ ਹੋਇਆ, ਮੈਂ ਕਿਹਾ ਯਾਰ ਹੈ ਨਾ। ਫਿਰ ਅਗਲੇ ਦਿਨ ਫਿਰ ਕਹਿੰਦਾ ਕੱਲ੍ਹ ਨੂੰ ਚੱਲਾਂਗੇ। ਫਿਰ ਵੀ ਅਸੀਂ ਚਲੇ ਗਏ। ਮੈਂ ਤੜਕੇ ਹੀ ਭੱਜਿਆ ਉਹਦੇ ਕੋਲ, ਉਹ ਹਾਲੇ ਨਹਾਇਆ ਵੀ ਨਹੀਂ ਸੀਗਾ। ਮੈਂ ਕਿਹਾ ਚੱਲ ਚੱਲੀਏ ਚੱਲੀਏ। ਅਤੇ ਭਈ ਗਏ ਅਸੀਂ ਅਤੇ ਉੱਥੇ ਆਲੇ ਦੁਆਲੇ ਅਸੀਂ ਲੱਭਦੇ ਫਿਰੀ ਗਏ, ਕੋਈ ਲਿੱਸੀ ਘੋੜੀ ਦੀ ਇੱਕ ਬੜੀ ਵੱਡੀ ਚੰਗੇ ਕੱਦ ਦੀ ਨੀਲੀ, ਉਹ ਉਹਦੇ ਚੰਬਾ ਘੋੜਾ ਛੱਡ ਰਿਹਾ ਸੀ। ਉਹ ਇੱਕ ਤੀਹ ਦੀ ਖਾਸੇ ਪੈਸੇ ਮੰਗ ਰਹੇ ਸੀ, ਪਰ ਲੱਭ ਲਭਾਉਂਦੇ ਸਾਡੇ ਨੇੜੇ ਕਿਸੇ ਨੇ ਦੱਸ ਪਾਤੀ ਸੀ। ਤਿੰਨ ਜਣੇ ਗਏ ਸੀ ਉੱਥੇ, ਕਹਿੰਦੇ ਵੀ ਉਹਨਾਂ ਦੇ ਫਲਾਣੇ ਫਲਾਣੇ ਇੱਕ ਘੋੜੀ ਖੜ੍ਹੀ ਹੈ ਵੀ ਉਹ ਵੇਚਣਗੇ ਵੇਚਣਗੇ। ਅਤੇ ਅਸੀਂ ਗਏ ਬਾਰ ਵਿੱਚ ਦੀ, ਮਤਲਬ ਦੂਜਾ ਸੀਗਾ ਜਿਵੇਂ ਨੋਰਮਲ, ਜਿਵੇਂ ਆਪਣਾ ਉਹ ਹੈ, ਉਹਦੇ ਵਿੱਚ ਦੀ ਸਾਫ਼ ਦਿੰਦਾ ਸੀ ਉਹ ਹੈ ਜਿਵੇਂ। ਅਤੇ ਅਸੀਂ ਗਏ ਅਤੇ ਅਸੀਂ ਨੇ ਘੋੜੀ ਦੇਖੀ ਪਿੱਛੋਂ, ਸਹੀ ਗੱਲ ਦੱਸਾਂ, ਪਿੱਛੋਂ ਦੇਖਣ ਸਾਰ ਉਹਦੇ ਇੱਕ ਪਿੱਛੇ ਡੱਬ ਇਹਦੇ, ਮਤਲਬ ਉੱਪਰ ਉਹ ਪਿੱਛੇ ਇਹਦੇ ਚਿੱਟਾ ਡੱਬ ਦਿਖਾਊਂਗਾ ਮੈਂ ਤੁਹਾਨੂੰ। ਉਹ ਦੇਖਿਆ ਮੈਂ ਮੈਂ ਮੈਨੂੰ ਤਾਂ ਕੋਈ ਪਤਾ ਵੀ ਨਹੀਂ ਸੀ ਇਹਦੇ, ਪਰ ਮੈਨੂੰ ਘੋੜੀ ਨਹੀਂ ਪਸੰਦ ਆਈ। ਮੈਂ ਮੂਹਰੋਂ ਨਹੀਂ ਦੇਖੀ ਘੋੜੀ, ਸਹੀ ਦੱਸਾਂ, ਮੂਹਰੋਂ ਨਹੀਂ ਦੇਖੀ ਅਤੇ ਪਸੰਦ ਨਹੀਂ ਆਈ ਮੈਨੂੰ। ਉਹ ਕਹਿੰਦੇ ਚੰਗੀ ਘੋੜੀ ਆ ਭਾਈ। ਅਸੀਂ ਬੋਲ ਬੋਲ ਮਾਰੇ, ਗਰਮੀ ਦਾ ਟਾਈਮ ਸੀਗਾ ਜਿਹੜੀ ਹੁਣ ਲੰਘ ਗਈ। ਉਹ ਅੰਦਰ ਪਈ ਦੀ ਸੀ ਜਾ ਕੇ। ਫਿਰ ਅਸੀਂ ਨੇ ਨਾ ਦੋ ਢਾਈ ਵਜੇ ਵਜੇ ਤੱਕ ਅਸੀਂ, ਆਹ ਡੱਬ ਕਹਿੰਦਾ ਸੀ ਮੈਂ, ਦੋ ਢਾਈ ਵਜੇ ਤੱਕ ਅਸੀਂ ਉੱਥੇ ਹੀ ਬੈਠ, ਮਤਲਬ ਪਿੰਡ ਦੀ ਬੱਸ ਸਟੈਂਡ ਦੇ, ਪਿੰਡ ਦੇ ਬੱਸ ਸਟੈਂਡ 'ਤੇ ਅਸੀਂ ਨੇ ਟਾਈਮ ਕੱਢਿਆ। ਜਦੋਂ ਸ਼ੁ ਮਤਲਬ ਉਹ ਹੋਇਆ, ਘਰ ਦੇ ਉੱਠੇ ਆਠੇ, ਅਸੀਂ ਗਏ। ਫਿਰ ਅਸੀਂ ਨੇ ਜਾ ਕੇ ਇਹਦਾ ਸੌਦਾ ਕਰਿਆ। ਕੁੱਲ ਪੰਜਾਹ ਹਜ਼ਾਰ 'ਚ ਘੋੜੀ ਆਈ ਹੋਈ ਹੈ ਇਹ। ਉਹ ਬਾਈ ਨੇ ਪੰਜਾਹ 'ਚ ਲਿਆਂਦੀ ਸੀ। ਅਤੇ ਉਹ ਬਾਈ ਤੋਂ ਨਾ ਡੂਢ ਸਾਲ ਘੋੜੀ ਖਾਲੀ ਰਹੀ, ਉਹ ਤੋਂ ਭਰਾਈ ਨਹੀਂ ਗਈ। ਮੈਂ ਜਿੱਦੇ ਲਿਆਇਆ ਉੱਦੇ ਘੋੜੀ ਹੀਟ 'ਚ ਸੀਗੀ ਪੂਰੀ। ਅਤੇ ਉਹ ਤੋਂ ਵੀਹ ਦਿਨਾਂ ਬਾਅਦ ਕਿ ਉਹ ਮਿਸ ਹੋ ਗਈ ਉੱਦੇ। ਫਿਰ ਜਿੱਦੇ ਅਸੀਂ ਲਿਆਏ, ਹਨੇਰਾ ਹੋ ਗਿਆ, ਜਿਵੇਂ ਵੀ ਲਾ ਲਓ। ਅਗਲੇ ਵੀਹ ਦਿਨਾਂ ਬਾਅਦ ਘੋੜੀ ਫਿਰ ਹੀਟ 'ਚ ਆ ਗਈ ਪ੍ਰੋਪਰ। ਮੈਂ ਫਿਰ ਘੋੜਾ ਛੁਡਾ ਤਾ ਇਹ 'ਤੇ। ਮੈਂ ਤੁਹਾਨੂੰ ਘੋੜੇ ਦੀਆਂ ਫੋਟੋਆਂ ਦਿਖਾ ਦੂੰਗਾ। ਚੰਗਾ ਘੋੜਾ ਹੈਗਾ, ਬੱਚੇ ਵਧੀਆ ਆ ਰਹੇ ਨੇ ਉਹਦੇ। ਉਹ ਘੋੜੇ ਤੋਂ ਭਰਾਈ ਅਤੇ ਜਦੋਂ ਮੈਂ ਦੋ ਮਹੀਨਿਆਂ ਬਾਅਦ ਚੈੱਕ ਕਰਾਈ, ਘੋੜੀ ਗੱਭਣ ਆਪਣੀ।
ਤੇ ਬਾਕੀ ਬਈ ਸ਼ੌਂਕ ਹੋਣਾ ਜ਼ਰੂਰੀ ਹੈ। ਮੈਂ ਜੇ ਕਹਾਂ ਵੀ ਮੇਰੀ ਇੰਨੀ ਔਕਾਤ ਨਹੀਂ ਹੈਗੀ ਘੋੜੇ ਲੈਣ ਦੀ, ਨਾ ਮੇਰੀ ਹੈਗੀ ਸੀ ਅਤੇ ਨਾ ਮੇਰੀ ਹੋਊਗੀ। ਇਹਦਾ ਕਰਮ ਵਾਲੀ ਦਾ ਦਾਣਾ ਪਾਣੀ ਸੀ ਆਪਣੇ ਕੋਲੇ ਤਾਂ ਆਈ ਹੈ, ਨਹੀਂ ਬਈ ਘੋੜੇ ਕੌਣ ਖਰੀਦ ਸਕਦਾ ਅਤੇ ਸਾਡੇ ਵਰਗਾ ਬੰਦਾ ਤਾਂ ਜਮੀ ਨਹੀਂ ਖਰੀਦ ਸਕਦਾ। ਬਾਕੀ ਸ਼ੌਂਕ ਹੋਣਾ ਜ਼ਰੂਰੀ ਹੈ, ਘੋੜਾ ਤੁਹਾਡੇ ਕੋਲ ਆਪਦੇ ਆਪ ਆ ਜੂਗਾ। ਜੇ ਆਪਾਂ ਕਹੀਏ ਵੀ ਪੈਸਾ ਨਹੀਂ ਜੁੜਦਾ, ਨਹੀਂ ਹੁੰਦਾ, ਇਹ ਗੱਲਾਂ ਨਹੀਂ ਹੁੰਦੀਆਂ ਬਈ, ਸ਼ੌਂਕ ਵੱਡੀ ਚੀਜ਼ ਹੈ। ਹੁਣ ਮੈਨੂੰ ਕਈ ਕਹਿਣਗੇ ਵੀ ਛੋਟੀ ਐ, ਮੈਂ ਮੈਂ ਬਈ ਇਹ ਗੱਲ ਨਹੀਂ। ਹੁਣ ਮੈਂ ਤੁਸੀਂ ਪੈਸੇ ਦੇਖੋ ਕਿੰਨੇ ਲਾਏ ਨੇ। ਜੇ ਆਪਾਂ ਪੈਸਿਆਂ ਦੇ ਹਿਸਾਬ ਨਾਲ ਚੱਲੀਏ, ਇੱਕ ਮਿੰਟ ਰੁਕ ਜਾਓ, ਮੈਂ ਤੁਹਾਨੂੰ ਦਿਖਾਵਾਂ, ਪੈਸਿਆਂ ਦੇ ਹਿਸਾਬ ਨਾਲ ਦਿਖਾਵਾਂ ਵੀ ਕਿੰਨੀ ਕੁ ਚੰਗੀ ਮਿਲੀ ਹੈ। ਹਲੇ ਇਹ ਅੱਠ ਮਹੀਨਿਆਂ ਦੀ ਹੋਈ ਹੈ, ਦੇਖੋ ਗੱਭਣ। ਓਏ ਗਰਦਨ ਦੇਖ ਲਓ, ਕੰਨ ਦੇਖ ਲਓ, ਓਹੋ ਬਾਹਲੀ ਹੋ ਗਈ। ਆਹ ਕੰਨ ਦੇਖ ਲਓ ਲੱਗਿਆ ਹੋਇਆ ਇਹਦਾ, ਬੂਥੀ ਬਾਥੀ ਵੀ ਪੰਜਾਹ ਹਜ਼ਾਰ ਵਾਲਾ, ਪੰਜਾਹ ਹਜ਼ਾਰ ਨਾਲੋਂ ਤਾਂ ਬਹੁਤ ਜ਼ਿਆਦਾ ਹੈ ਫਿਰ ਵੀ। ਅਤੇ ਤੁਸੀਂ ਦੱਸ ਦਿਓ ਕਿੰਨੇ ਕੁ ਵਾਲੀ ਹੈ ਅਤੇ ਦੱਸਿਓ ਜ਼ਰੂਰ ਕਿਵੇਂ ਲੱਗੀ ਆਪਣੀ ਘੋੜੀ। ਜਦੋਂ ਬੱਚਾ ਦਊਗੀ ਉਦੋਂ ਵੀ ਦੱਸਾਂਗੇ ਆਪਾਂ, ਹੈ ਨਾ। ਬਾਕੀ ਆਪਣੀ ਵੀਡੀਓ ਦੇਖਦੇ ਰਿਹਾ ਕਰੋ। ਧੰਨਵਾਦ ਸਾਰਿਆਂ ਦਾ।